ਇਸ ਗਤੀਵਿਧੀ ਲਈ ਮੇਰੇ ਕੋਲ ਕੌਲੀ ਵਿੱਚ ਕੁਝ ਪਾਣੀ ਹੈ, ਇੱਕ ਬੀਕਰ ਹੈ ਤੇ ਰਬੜ ਦਾ ਇੱਕ ਪਤਲਾ ਟੁਕੜਾ ਹੈ। ਹਾਲਾਂਕਿ ਇਸ ਦੀ ਥਾਂ ਤੇ ਤੁਸੀਂ ਥਰਮਾਕੋਲ ਦੀ ਵਰਤੋਂ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਮੇਰੇ ਕੋਲ ਕਪੂਰ ਦੀ ਗੋਲੀ ਤੇ ਇੱਕ ਲਾਈਟਰ ਵੀ ਹੈ। ਪਰ ਇਹ ਗਤੀਵਿਧੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਇਹ ਗਤੀਵਿਧੀ ਕਿਸੇ ਵੱਡੇ ਦੀ ਮੌਜੂਦਗੀ ਵਿੱਚ ਹੀ ਕਰੋ, ਕਿਉਂਕਿ ਇਸ ਵਿੱਚ ਅਸੀਂ ਅੱਗ ਦੀ ਵਰਤੋਂ ਕਰਨੀ ਹੈ। ਇਸ ਲਈ ਤੁਹਾਨੂੰ ਬਹੁਤ ਸਾਵਧਾਨ ਰਹਿਣਾ ਪਏਗਾ। ਇਸ ਲਈ ਤੁਸੀਂ ਇਸ ਨੂੰ ਕਿਸੇ ਬਾਲਗ ਵਿਅਕਤੀ ਦੀ ਮੌਜੂਦਗੀ ਵਿੱਚ ਹੀ ਕਰੋ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਮੈਂ ਇਸ ਖਾਲੀ ਬੀਕਰ ਨੂੰ ਉਲਟਾ ਕਰਕੇ ਪਾਣੀ ਨਾਲ ਭਰੀ ਇਸ ਕੌਲੀ ਵਿੱਚ ਰੱਖ ਦਿੰਦਾ ਹਾਂ। ਇਸ ਨਾਲ ਬੀਕਰ ਵਿੱਚ ਇੱਕ ਨਿਸ਼ਚਿਤ ਉਚਾਈ ਤੱਕ ਪਾਣੀ ਭਰ ਜਾਂਦਾ ਹੈ। ਅਸੀਂ ਬੀਕਰ ਵਿੱਚ ਪਾਣੀ ਦੀ ਇਸ ਉਚਾਈ ਨੂੰ ਦੇਖ ਸਕਦੇ ਹਾਂ। ਅਸੀਂ ਦੇਖ ਸਕਦੇ ਹਾਂ ਕਿ ਇਹ 30 ਤੇ 40 ਦੇ ਚਿੰਨ੍ਹਾਂ ਦੇ ਵਿਚਕਾਰ ਹੈ। ਆਓ ਇਸ ਨੂੰ ਥੋੜ੍ਹਾ ਹੋਰ ਨੇੜੇ ਤੋਂ ਦੇਖੀਏ। ਤਾਂ ਇਹ 30 ਤੇ 40 ਦੇ ਚਿੰਨ੍ਹਾਂ ਦੇ ਵਿਚਕਾਰ ਹੈ। ਹੁਣ ਮੈਂ ਇਸ ਬੀਕਰ ਨੂੰ ਬਾਹਰ ਕੱਢ ਲੈਂਦਾ ਹਾਂ ਤੇ ਰਬੜ ਦੇ ਇਸ ਪਤਲੇ ਟੁਕੜੇ ਨੂੰ ਪਾਣੀ ਤੇ ਰੱਖ ਦਿੰਦਾ ਹਾਂ, ਜਿਸ ਨਾਲ ਰਬੜ ਦਾ ਇਹ ਟੁਕੜਾ ਤੈਰਨ ਲੱਗਦਾ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਪਾ ਰਹੇ ਹੋ। ਤੇ ਹੁਣ ਮੈਂ ਕਪੂਰ ਦੀ ਗੋਲੀ ਨੂੰ ਲਾਈਟਰ ਨਾਲ ਜਲਾ ਕੇ ਰਬੜ ਦੇ ਇਸ ਪਤਲੇ ਟੁਕੜੇ ਦੇ ਉੱਪਰ ਰੱਖ ਦਿਆਂਗਾ ਤੇ ਫਿਰ ਉਸ ਦੇ ਉੱਪਰ ਇਸ ਬੀਕਰ ਨੂੰ ਰੱਖਾਂਗਾ। ਇਸ ਦੇ ਲਈ ਸਾਨੂੰ ਇੱਕ ਹੋਰ ਉਪਕਰਨ ਚਾਹੀਦਾ ਹੋਏਗਾ, ਉਹ ਹੈ ਚਿਮਟਾ, ਕਿਉਂਕਿ ਚਿਮਟੇ ਨਾਲ ਹੀ ਅਸੀਂ ਜਲਦੇ ਹੋਏ ਕਪੂਰ ਨੂੰ ਚੁੱਕ ਸਕਾਂਗੇ। ਤਾਂ ਚਲੋ ਹੁਣ ਕਪੂਰ ਨੂੰ ਜਲਾਉਂਦੇ ਹਾਂ। ਤਾਂ ਇਹ ਜਲ ਗਿਆ ਹੈ ਤੇ ਹੁਣ ਮੈਂ ਇਸ ਨੂੰ ਚੁੱਕ ਕੇ ਤੈਰਦੇ ਹੋਏ ਰਬੜ ਦੇ ਟੁਕੜੇ ਦੇ ਉੱਪਰ ਰੱਖ ਦਿੰਦਾ ਹਾਂ। ਇਸ ਤੋਂ ਬਾਅਦ ਇਸ ਦੇ ਉੱਪਰ ਮੈਂ ਬੀਕਰ ਰੱਖ ਦਿਆਂਗਾ। ਤਾਂ ਅਸੀਂ ਦੇਖਿਆ ਕਿ ਕੀ ਹੋਇਆ। ਕਪੂਰ ਤੁਰੰਤ ਬੁਝ ਗਿਆ ਤੇ ਉਸ ਦਾ ਜਲਣਾ ਬੰਦ ਹੋ ਗਿਆ, ਪਰ ਇਸ ਦੇ ਨਾਲ ਹੀ ਬੀਕਰ ਦੇ ਅੰਦਰ ਪਾਣੀ ਦਾ ਪੱਧਰ ਵੀ ਥੋੜ੍ਹਾ ਉੱਪਰ ਆ ਗਿਆ ਹੈ। ਇੱਥੇ ਮੈਂ ਇਹ ਚਾਹੁੰਦਾ ਹਾਂ ਕਿ ਤੁਸੀਂ ਅੰਦਾਜ਼ਾ ਲਗਾਓ ਕਿ ਬੀਕਰ ਦੇ ਅੰਦਰ ਪਾਣੀ ਦਾ ਪੱਧਰ ਕੀ ਹੈ। ਕੀ ਇਹ ਪਹਿਲਾਂ ਵਰਗਾ ਹੀ ਹੈ ਜੋ ਅਸੀਂ ਸ਼ੁਰੂ ਵਿੱਚ ਦੇਖਿਆ ਸੀ, ਜਾਂ ਫਿਰ ਇਸ ਪੱਧਰ ਵਿੱਚ ਕੋਈ ਵਾਧਾ ਘਾਟਾ ਹੋਇਆ ਹੈ? ਥੋੜ੍ਹਾ ਸਮਾਂ ਲੈ ਕੇ ਸੋਚੋ ਤੇ ਅੰਦਾਜ਼ਾ ਲਗਾਓ। ਠੀਕ ਹੈ, ਚਲੋ ਦੇਖਦੇ ਹਾਂ। ਤਾਂ ਜਦੋਂ ਅਸੀਂ ਇਸ ਨੂੰ ਨੇੜੇ ਲਿਆਉਂਦੇ ਹਾਂ ਤਾਂ ਅਸੀਂ ਪਾਣੀ ਦੇ ਪੱਧਰ ਨੂੰ ਦੇਖ ਸਕਦੇ ਹਾਂ। ਅਸੀਂ ਦੇਖ ਸਕਦੇ ਹਾਂ ਕਿ ਪਾਣੀ ਸੱਚਮੁੱਚ ਉੱਪਰ ਆ ਗਿਆ ਹੈ। ਸ਼ੁਰੂ ਵਿੱਚ ਇਹ 30 ਤੇ 40 ਦੇ ਚਿੰਨ੍ਹਾਂ ਦੇ ਵਿਚਕਾਰ ਸੀ, ਪਰ ਹੁਣ ਇਹ 30 ਦੇ ਚਿੰਨ੍ਹ ਤੋਂ ਵੀ ਉੱਪਰ ਆ ਗਿਆ ਹੈ। ਇਹ ਹੋਇਆ ਕਿਉਂ? ਅਸੀਂ ਕੌਲੀ ਵਿੱਚ ਹੋਰ ਪਾਣੀ ਨਹੀਂ ਪਾਇਆ, ਅਸੀਂ ਉਹੀ ਕੌਲੀ, ਉਹੀ ਬੀਕਰ ਵਰਤਿਆ, ਫਿਰ ਵੀ ਪਾਣੀ ਕਿਵੇਂ ਉੱਪਰ ਆ ਗਿਆ? ਕੀ ਤੁਸੀਂ ਇਸ ਦੀ ਵਿਆਖਿਆ ਕਰ ਸਕਦੇ ਹੋ?